ਖਨੌਰੀ ਬਾਰਡਰ ਦੀ ਤਸਵੀਰ ਦਿਖਾ ਦਿੰਦੇ ਆ ਮੌਕੇ ਦੀ, ਜਿੱਥੇ ਕਿ ਕਿਸਾਨ ਆਪਣੀ ਹੱਕੀ ਮੰਗਾਂ ਨੂੰ ਲੈ ਕੇ Punjab Haryana ਬਾਰਡਰ ਤੇ ਡਟੇ ਹੋਏ ਸੀ। ਉਸ ਤੋਂ ਬਾਅਦ ਅੱਜ ਦਿੱਲੀ ਕੂਚ ਦਾ ਫੈਸਲਾ ਕੀਤਾ ਗਿਆ ਸੀ ਕਿਸਾਨ ਆਗੂਆਂ ਵੱਲੋਂ ਅਤੇ ਹੁਣ ਦੀ ਤੁਹਾਨੂੰ ਤਾਜ਼ਾ ਤਸਵੀਰ ਦਿਖਾ ਦਿੰਦੇ ਆ ਕਿ ਅੱਥਰੂ ਗੈਸ ਦੇ ਗੋਲੇ ਲਗਾਤਾਰ ਕਿਸਾਨਾਂ ਦੇ ਉੱਤੇ ਦਾਗੇ ਜਾ ਰਹੇ ਨੇ। ਕਿਸਾਨ ਜੋ ਆਪਣੇ ਟਰੈਕਟਰ ਟਰਾਲੀਆਂ ਦੇ ਵਿੱਚੋਂ ਨਿਕਲ ਕੇ ਜੋ ਅੱਗੇ ਗਏ ਸੀਗੇ, ਉਹ ਖੇਤਾਂ ਵੱਲ ਆਉਂਦੇ ਨਜ਼ਰ ਆ ਰਹੇ ਨੇ। ਸਾਰੇ ਜਿਹੜੇ ਕਿ ਕਿਸਾਨਾਂ ਦੇ ਵਿੱਚ ਇੱਕ ਅਫੜਾ ਤਫੜੀ ਮਚ ਚੁੱਕੀ ਆ ਤੇ ਬਹੁਤ ਸਾਰੇ ਕਿਸਾਨ ਜ਼ਖਮੀ ਹੋਣ ਦਾ ਵੀ ਦਾਅਵਾ ਨਜ਼ਰ ਆ ਰਿਹਾ। ਤਾਂ ਤਸਵੀਰ ਦੇਖ ਪਾ ਰਹੇ ਕਿ ਅੱਥਰੂ ਗੈਸ ਦੇ ਗੋਲੇ ਬਿਲਕੁਲ ਜੋ ਕਿਸਾਨਾਂ ਦੇ ਉੱਤੇ ਸੁੱਟੇ ਜਾ ਰਹੇ ਨੇ ਅਤੇ ਬਹੁਤ ਸਾਰੇ ਕਿਸਾਨ ਜ਼ਖਮੀ ਹੋਣ ਦਾ ਜੋ ਖਦਸ਼ਾ ਜਤਾਇਆ ਜਾ ਰਿਹਾ। ਜਿਸ ਤਰੀਕੇ ਨਾਲ ਜੋ ਅੱਥਰੂ ਗੈਸ ਦੇ ਗੋਲਿਆਂ ਦੇ ਵਿੱਚੋਂ ਦੀ ਲੰਘਦੇ ਹੋਏ ਜੋ ਕਿਸਾਨ ਦੇਖ ਪਾ ਰਹੇ ਹੋ ਕਿ ਉਹਨਾਂ ਦੇ ਵਿੱਚ ਅਫਰਾ ਤਫਰੀ ਮਚਦੀ ਨਜ਼ਰ ਆ ਰਹੀ ਹੈ। ਆਪਣੀ ਹੱਕੀ ਮੰਗਾਂ ਨੂੰ ਲੈ ਕੇ ਬਾਰਡਰ ਤੇ ਜੋ ਕਿਸਾਨ ਡਟੇ ਹੋਏ ਸੀ, ਅੱਜ ਦਿੱਲੀ ਕੂਚ ਦਾ ਜੋ ਫੈਸਲਾ ਹੋਇਆ ਸੀ, ਉਸ ਤੋਂ ਬਾਅਦ ਅੱਜ ਦੀ ਇਹ ਤਾਜ਼ਾ ਤਸਵੀਰ ਕਿ ਕਿਸਾਨਾਂ ਨੂੰ ਰੋਕਣ ਦੇ ਲਈ ਬਹੁਤ ਸਾਰੇ ਪ੍ਰਯੋਗ ਕੀਤੇ ਜਾ ਰਹੇ ਨੇ ਪ੍ਰਸ਼ਾਸਨ ਵੱਲੋਂ, ਜਿਸ ਦੇ ਵਿੱਚ ਕਿ ਅੱਥਰੂ ਗੈਸ ਦੇ ਗੋਲੇ, ਵਾਟਰ ਕੈਨਨਸ ਦਾ ਇਸਤੇਮਾਲ ਕੀਤਾ ਜਾ ਰਿਹਾ। ਲਗਾਤਾਰ ਅੱਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਨੇ। ਦਰਜਨਾਂ ਹੀ ਗੋਲੇ ਜੋ ਇੱਥੇ ਦਾਗ ਦਿੱਤੇ ਗਏ ਨੇ ਕਿਸਾਨਾਂ ਦੇ ਉੱਤੇ। ਜਿਸ ਤਰੀਕੇ ਨਾਲ ਸ਼ੰਭੂ ਤੋਂ ਬਾਅਦ ਖਨੌਰੀ ਵੀ ਹੁਣ ਅਜਿਹੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਕਿਸਾਨ ਇੱਕ ਮੰਗ ਹੀ ਕਰ ਰਹੇ ਸੀ ਕਿ ਦਿੱਲੀ ਜਾ ਕੇ ਅੰਦੋਲਨ ਜਾਂ ਸਾਡੀ ਮੰਗਾਂ ਵੱਲ ਗੌਰ ਕੀਤਾ ਜਾਵੇ ਅਤੇ ਲਗਾਤਾਰ ਆਵਾਜ਼ਾਂ ਜਿਸ ਤਰੀਕੇ ਨਾਲ ਕੋਈ ਪਾਕਿਸਤਾਨ ਜਾਂ ਹਿੰਦੁਸਤਾਨ ਦੇ ਬਾਰਡਰ ਦੇ ਉੱਤੇ ਦੀ ਆਉਂਦੀਆਂ ਹੁੰਦੀਆਂ ਬੁਲੇਟਸ ਦੀ, ਉਸ ਤਰੀਕੇ ਦੀਆਂ ਆਵਾਜ਼ਾਂ ਇੱਥੇ ਦਿਲ ਦਹਿਲਾਉਣ ਵਾਲੀਆਂ ਆਵਾਜ਼ਾਂ ਇੱਥੇ ਸੁਣਨ ਨੂੰ ਮਿਲ ਰਹੀਆਂ ਅਤੇ ਆਸ-ਪਾਸ ਦੇ ਇਲਾਕੇ ਦੇ ਵਿੱਚ ਅਫਰਾ ਤਫਰੀ ਮਚਦੀ ਨਜ਼ਰ ਆ ਰਹੀ ਹੈ। ਤੇ ਇਹ ਤਸਵੀਰ ਖਨੌਰੀ ਬਾਰਡਰ ਦੀ, ਜਿੱਥੇ ਕਿ ਹਜ਼ਾਰਾਂ ਹੀ ਕਿਸਾਨ ਖੇਤਾਂ ਦੇ ਵਿੱਚ ਹੋ ਚੁੱਕੇ ਨੇ ਅਤੇ ਬਹੁਤ ਸਾਰੇ ਕਿਸਾਨ ਇੱਥੇ ਆ ਚੁੱਕੇ ਨੇ ਅਤੇ ਐਂਬੂਲੈਂਸ ਦਾ ਜੋ ਪ੍ਰਬੰਧ ਕੀਤਾ ਹੈ। ਬਹੁਤ ਸਾਰੇ ਕਿਸਾਨ ਇੱਥੇ ਜ਼ਖਮੀ ਵੀ ਹੁੰਦੇ ਨਜ਼ਰ ਆਏ ਨੇ। ਤਸਵੀਰਾਂ ਵਿੱਚ ਵੇਖ ਪਾ ਰਹੇ ਹੋ ਕਿ ਆਪਣੀ ਹੱਕੀ ਮੰਗਾਂ ਨੂੰ ਲੈ ਕੇ, ਐਮਐਸਪੀ ਦਾ ਜੋ ਮੁੱਦਾ ਸੀ, ਉਹਨੂੰ ਲੈ ਕੇ ਬਹੁਤ ਅੱਜ ਕਿਸਾਨ ਬਾਰਡਰ ਦੇ ਉੱਤੇ ਡਟੇ ਹੋਏ ਸੀ ਅਤੇ ਦਿੱਲੀ ਜਾਣ ਦਾ ਜੋ ਕੂਚ ਕਰਨ ਦਾ ਦਾਅਵਾ ਕੀਤਾ ਜਾ ਰਿਹਾ ਸੀ, ਉਸ ਨੂੰ ਰੋਕਦਿਆਂ ਹੋਇਆਂ ਪ੍ਰਸ਼ਾਸਨ ਵੱਲੋਂ ਲਗਾਤਾਰ ਗੋਲੇ ਦਾਗੇ ਜਾ ਰਹੇ ਨੇ। ਇਹ ਤਸਵੀਰ ਖੇਤਾਂ ਦੇ ਵਿਚਕਾਰ ਦੀ ਜੋ ਜਿੱਥੇ ਬਹੁਤ ਸਾਰੇ ਕਿਸਾਨ ਡਟੇ ਹੋਏ ਨੇ। ਤਾਂ ਤਸਵੀਰ ਦੇ ਵਿੱਚ ਦੇਖ ਪਾ ਰਹੇ ਹੋ।
ਸ਼ਾਂਤਮਈ ਤਰੀਕੇ ਨਾਲ ਜੋ ਦਿੱਲੀ ਅੰਦੋਲਨ ਕਰਨ ਦੀ ਗੱਲ ਹੋਈ ਸੀ, ਉਸ ਤੋਂ ਬਾਅਦ ਇਹ ਲਾਈਵ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਕਿ ਐਂਬੂਲੈਂਸ, ਜਿੱਥੇ ਕਿ ਗੰਭੀਰ ਰੂਪ ਦੇ ਵਿੱਚ ਬਹੁਤ ਸਾਰੇ ਕਿਸਾਨ ਜ਼ਖਮੀ ਹੋਏ ਨੇ, ਉਹਨਾਂ ਨੂੰ ਲਿਜਾਂਦੀ ਹੋਈ ਨਜ਼ਰ ਆ ਰਹੀ ਆ। ਬਹੁਤ ਸਾਰੇ ਗੋਲੇ ਲਗਾਤਾਰ ਦਰਜਨਾਂ ਹੀ ਦਾਗੇ ਜਾ ਰਹੇ ਨੇ ਅਤੇ ਐਂਬੂਲੈਂਸ ਨੂੰ ਹੁਣ ਰਸਤਾ ਦਿੱਤਾ ਜਾ ਰਿਹਾ ਤਾਂ ਜੋ ਅੱਗੇ ਜੋ ਕਿਸਾਨ ਜ਼ਖਮੀ ਹੋਏ ਨੇ ਉਹਨਾਂ ਨੂੰ ਲਿਜਾਇਆ ਜਾ ਸਕੇ। ਅਤੇ ਹੁਣ ਦੀ ਘੜੀ, ਫਿਲਹਾਲ ਦੀ ਘੜੀ ਜੋ ਕਿਸਾਨ ਪਿੱਛੇ ਵੱਧਦੇ ਨਜ਼ਰ ਆ ਰਹੇ ਨੇ। ਇਸ ਵਕਤ ਦੀ ਤਸਵੀਰ, ਸਵੇਰ ਤੋਂ ਹੀ ਕਿਸਾਨ ਜੋ ਡਟੇ ਹੋਏ ਸੀਗੇ, ਉਹਨਾਂ ਨੂੰ ਰੋਕਣ ਦੇ ਲਈ ਬਹੁਤ ਸਾਰੀ ਕੋਸ਼ਿਸ਼ਾਂ ਪ੍ਰਸ਼ਾਸਨ ਵੱਲੋਂ ਕੀਤੀਆਂ ਜਾ ਰਹੀ ਸੀ। ਇਸ ਸਮੇਂ ਦੀ ਤਸਵੀਰ ਜਿੱਥੇ ਕਿ ਇੱਕ ਪਾਸੇ ਸ਼ੰਭੂ ਅਤੇ ਖਨੌਰੀ ਦੇ ਬਾਰਡਰ ਸੀ, ਉਹਨਾਂ ਨੂੰ ਰੋਕਣ ਦੇ ਲਈ ਬਹੁਤ ਸਾਰੇ ਯਤਨ ਲਗਾਤਾਰ ਹਰਿਆਣਾ ਪ੍ਰਸ਼ਾਸਨ ਵੱਲੋਂ ਕੀਤੇ ਜਾ ਰਹੇ ਸੀ। ਰਾਤ ਦੇ ਸਮੇਂ ਜਦ ਡੀਜੀਪੀ ਹੋਰਾਂ ਵੱਲੋਂ ਚਿੱਠੀਆਂ ਲਿਖੀਆਂ ਗਈਆਂ, ਹਰਿਆਣਾ ਦੇ ਡੀਜੀਪੀ ਵੱਲੋਂ ਜੋ ਪੰਜਾਬ ਦੇ ਡੀਜੀਪੀ ਨੂੰ ਚਿੱਠੀਆਂ ਲਿਖੀਆਂ ਗਈਆਂ, ਉਸ ਵਿੱਚ ਖਾਸ ਤੌਰ ਤੇ ਜ਼ਿਕਰ ਸੀਗਾ ਕਿ ਜੋ ਪੋਕਲੇਨਾਂ ਅਤੇ ਜੋ ਜੇਸੀਬੀ ਦੀਆਂ ਮਸ਼ੀਨਾਂ ਵਰਤੀਆਂ ਜਾ ਰਹੀਆਂ ਨੇ, ਉਹਨਾਂ ਨੂੰ ਰੋਕਿਆ ਜਾਵੇ ਅਤੇ ਅੱਗੇ ਆਉਣ ਤੋਂ ਰੋਕਿਆ ਜਾਵੇ। ਅਤੇ ਬਹੁਤ ਸਾਰੀ ਇਹ ਤਸਵੀਰ ਦੇਖ ਪਾ ਰਹੇ ਹੋ ਕਿ ਬਹੁਤ ਸਾਰੇ ਕਿਸਾਨ ਇਸ ਵਕਤ ਫੱਟੜ ਹੋ ਚੁੱਕੇ ਨੇ ਅਤੇ ਜੋ ਲਗਾਤਾਰ ਗੋਲੇ ਹਜੇ ਵੀ ਹਰਿਆਣਾ ਪੁਲਿਸ ਵੱਲੋਂ ਦਾਗੇ ਜਾ ਰਹੇ ਨੇ। ਤਸਵੀਰ ਸਮੇਂ ਦੀ ਦੇਖ ਪਾ ਰਹੇ ਹੋ।